ਉੱਤਰ ਭਾਰਤ ਵਿੱਚ ਇਨ੍ਹੀਂ ਦਿਨੀਂ ਘਣੀ ਧੁੰਦ ਅਤੇ ਪ੍ਰਦੂਸ਼ਣ ਕਾਰਨ ਹਾਲਾਤ ਗੰਭੀਰ ਬਣੇ ਹੋਏ ਨੇ। ਇਸ ਸੰਬੰਧੀ ਸ਼ਹਿਰ ਵਾਸੀ ਇੰਜੀਨੀਅਰ ਪਵਨ ਸ਼ਰਮਾ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਭਾਰਤੀ ਮੌਸਮ ਵਿਭਾਗ ਵੱਲੋਂ ਪੂਰੇ ਪੂਰੇ ਉੱਤਰ ਭਾਰਤ ਵਿੱਚ ਚੇਤਾਵਨੀ ਜਾਰੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਠੰਡ ਦੇ ਨਾਲ ਨਾਲ ਵਧਦੇ ਪ੍ਰਦੂਸ਼ਣ ਕਾਰਨ ਸਮੋਗ ਦੀ ਮੋਟੀ ਪਰਤ ਛਾ ਗਈ ਹੈ, ਜਿਸ ਨਾਲ ਵਿਜ਼ੀਬਿਲਟੀ ਸੁੰਨ ਹੋ ਚੁੱਕੀ ਹੈ। ਇਸ ਦਾ ਸਿੱਧਾ ਅਸਰ ਨੈਸ਼ਨਲ ਹਾਈਵੇਜ਼, ਸਟੇਟ ਹਾਈਵੇਜ਼ ਅਤੇ ਸ਼ਹਿਰੀ ਸੜਕਾਂ ਤੇ ਪੈ ਰਿਹਾ ਹੈ, ਜਿੱਥੇ ਯਾਤਰੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਇੰਜੀਨੀਅਰ ਪਵਨ ਸ਼ਰਮਾ ਜੀ।
ਪਵਨ ਜੀ, ਕੀ ਕਹਿਣਾ ਚਾਹੁੰਦੇ ਜਿਹੜਾ ਧੁੰਦ ਦਾ ਕਹਿਰ ਸ਼ੁਰੂ ਹੋ ਗਿਆ?
ਦੇਖੋ, ਪੂਰੇ ਉੱਤਰ ਭਾਰਤ ਦੇ ਵਿੱਚ ਆਈਐਮਡੀ ਨੇ ਇੱਕ ਵਾਰਨਿੰਗ ਜਾਰੀ ਕੀਤੀ ਹੈ, ਲੋਕਾਂ ਨੂੰ ਸਿਗਨਲ ਕੀਤਾ ਕਿ ਬਹੁਤ ਵੱਡੀ ਧੁੰਦ ਦੀ ਚਾਦਰ ਨੇ ਆਲੇ ਦੁਆਲੇ ਨੂੰ ਲਪੇਟ ਲਿਆ। ਜਿੱਥੇ ਫੌਗ ਵੀ ਹੈ, ਉੱਥੇ ਪੋਲਿਊਸ਼ਨ ਦੇ ਕਾਰਨ ਸਮੋਕ ਔਰ ਫੌਗ ਇਕੱਠੀ ਮਿਕਸ ਹੋ ਕੇ ਸਮੋਗ ਬਣ ਗਈ ਹੈ। ਇਹਦੇ ਨਾਲ ਲੋਕਾਂ ਦੀ ਵਿਜ਼ੀਬਿਲਿਟੀ ਤਕਰੀਬਨ ਜ਼ੀਰੋ ਹੋ ਗਈ ਹੈ ਸੜਕਾਂ ਦੇ ਉੱਪਰ, ਨੈਸ਼ਨਲ ਹਾਈਵੇਜ਼ ਦੇ ਉੱਪਰ, ਔਰ ਜਿੱਥੇ ਵੀ ਲੋਕ ਟਰੈਵਲ ਕਰਦੇ ਆ ਉਹਨਾਂ ਨੂੰ ਬਹੁਤ ਵੱਡੀਆਂ ਦਿੱਕਤਾਂ ਦਾ ਸਾਹਮਣਾ ਪੇਸ਼ ਹੈ। ਔਰ ਤੁਸੀਂ ਦੇਖਿਆ ਕਿ ਭਾਰਤੀ minister mister Union minister mister Nitin Gadkari ਨੇ ਇਹ ਪਾਰਲੀਮੈਂਟ ਦੇ ਵਿੱਚ ਡੇਟਾ ਵੀ ਪੇਸ਼ ਕੀਤਾ ਸੀ ਕਿ ਬਹੁਤ ਵੱਡੀ ਤਾਦਾਦ ਦੇ ਵਿੱਚ ਮੌਤਾਂ ਸੜਕੀ ਹਾਦਸੇ ਦੇ ਵਿੱਚ ਭਾਰਤ ਦੇ ਵਿੱਚ ਹੋ ਰਹੀਆਂ, ਕਿਉਂਕਿ ਭਾਰਤ ਅਮਰੀਕਾ ਤੋਂ ਬਾਅਦ ਦੂਸਰਾ ਸਭ ਤੋਂ ਵੱਡਾ ਲਾਰਜੈਸਟ ਰੋਡ ਨੈਟਵਰਕ ਰੱਖਦਾ। ਲਗਭਗ ਛੇ ਪੁਆਇੰਟ ਚਾਰ ਮਿਲੀਅਨ ਕਿਲੋਮੀਟਰਸ ਭਾਰਤ ਰੋਡ ਨੈਟਵਰਕ ਹੈ। ਉੱਥੇ ਜਦੋਂ ਉਹਨਾਂ ਦੇ ਨਾਰਦਰਨ ਰੀਜਨਸ 'ਚ, ਹੋਰ ਰੀਜਨਸ ਦੇ ਵਿੱਚ ਇੰਨੀ ਡੈਂਸ ਸਮੋਗ ਹੁੰਦੀ ਹੈ ਤੇ ਉਹਦੇ ਨਾਲ ਸੜਕੀ ਹਾਦਸਿਆਂ ਦੇ ਵਿੱਚ ਵਾਧਾ ਹੋ ਜਾਂਦਾ, ਔਰ ਕਰੀਬ ਪੂਰੇ ਦਿਨ ਦੇ ਵਿੱਚ ਪਰ ਡੇ ਚਾਰ ਸੌ ਪਚਾਸੀ ਮੌਤਾਂ ਭਾਰਤ ਦੇ ਵਿੱਚ ਸੜਕੀ ਹਾਦਸਿਆਂ ਦੇ ਨਾਲ ਹੀ ਹੁੰਦੀਆਂ। ਸੋ ਆਈਐਮਡੀ ਨੇ ਵਾਰਨ ਕਰ ਦਿੱਤਾ ਕਿ ਇੰਨੀ ਜ਼ਿਆਦਾ ਸਮੋਗ ਘੱਟੋ ਘੱਟ ਇੱਕੀ ਦਸੰਬਰ ਤੱਕ ਤਾਂ ਰਹਿਣੀ ਰਹਿਣੀ ਹੈ, ਤੇ ਲੋਕ ਟਰੈਵਲ ਕਰਨ ਵੇਲੇ, ਲੋਕ ਸਫ਼ਰ ਕਰਨ ਵੇਲੇ, ਲੋਕ ਆਪਣੇ ਵਹੀਕਲਸ ਨੂੰ ਚਲਾਉਣ ਵੇਲੇ ਕਿਤੇ ਕਿਸੇ ਕੋਲੀਜਨ ਦਾ ਸ਼ਿਕਾਰ ਨਾ ਹੋ ਜਾਣ। ਲੋਕ ਆਪਣੇ ਫੋਰਕਾਸਟ ਨੂੰ ਚੈੱਕ ਕਰਕੇ ਰੱਖਣ, ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਸਾਰੀ ਚੀਜ਼ਾਂ ਦੇ ਮੱਦੇਨਜ਼ਰ ਕਾਰ ਦੀ ਸਾਫ਼ ਸਫਾਈ ਤੋਂ ਲੈ ਕੇ ਉਹਦਾ ਲੋ ਬੀਮ ਲਾਈਟ ਤੱਕ, ਉਹਦੇ ਵਾਈਪਰਸ ਤੱਕ, ਉਹਦਾ ਡੀਫੋਗਰਸ ਤੱਕ, ਸਾਰਿਆਂ ਦਾ ਚੈੱਕਅਪ ਕਰਕੇ ਹੀ ਬਾਹਰ ਨਿਕਲਣ, ਔਰ ਜੇ ਲੋੜ ਹੈ ਤੇ ਫੇਰ ਹੀ ਨਿਕਲਣ, ਤੇ ਅਦਰਵਾਈਜ਼ ਲੋਕ ਆਪਣੀ ਸਪੀਡ ਨੂੰ ਵੀ ਕੰਟਰੋਲ 'ਚ ਰੱਖਣ, ਲੋਕ ਡਿਸਟੈਂਸ ਵੀ ਚੰਗਾ ਮੇਨਟੇਨ ਕਰਕੇ ਰੱਖਣ ਰੋਡ ਦੇ ਉੱਪਰ, ਜਿਹਦੇ ਨਾਲ ਕੋਈ ਸੜਕੀ ਹਾਦਸੇ ਦੇ ਸ਼ਿਕਾਰ ਹੋਣ ਤੋਂ ਬਚਿਆ ਜਾ ਸਕੇ। ਔਰ ਇਹ ਸਾਰੀਆਂ ਗੱਲਾਂ ਬਹੁਤ ਇੰਪੋਰਟੈਂਟ ਨੇ ਲੋਕਾਂ ਨੂੰ ਦੱਸਣਾ, ਲੋਕਾਂ ਨੂੰ ਜਾਗਰੂਕ ਕਰਨਾ, ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਨਾ ਜਾਣ, ਕਿਉਂਕਿ ਭਾਰਤ ਹੀ ਐਸਾ ਦੇਸ਼ ਹੈ ਜਿੱਥੇ ਸਭ ਤੋਂ ਵੱਧ ਮੌਤਾਂ, ਚਾਹੇ ਵਾਰ ਹੋਵੇ ਚਾਹੇ ਕੋਈ ਪੈਂਡੈਮਿਕ ਕੋਵਿਡ ਵਰਗਾ ਵੀ ਆਇਆ ਹੋਵੇ, ਉਹਦੇ ਨਾਲੋਂ ਵੀ ਵੱਧ ਮੌਤਾਂ ਸੜਕੀ ਹਾਦਸਿਆਂ ਦੇ ਕਾਰਨ ਹੋਈਆਂ ਨੇ। ਇਸ ਕਰਕੇ ਆਈਐਮਡੀ ਨੇ ਲੋਕਾਂ ਨੂੰ ਚੇਤਾ ਦਿੱਤਾ ਔਰ ਲੋਕਾਂ ਤੱਕ ਇਹ ਮੈਸੇਜ ਆਈਐਮਡੀ ਦਾ ਵੱਧ ਤੋਂ ਵੱਧ ਪਹੁੰਚੇ, ਸਾਡਾ ਵੀ ਉਪਰਾਲਾ, ਔਰ ਲੋਕ ਆਪਣੀਆਂ ਕੀਮਤੀਆਂ ਜਾਨਾਂ ਬਚਾ ਸਕਣ। ਔਰ ਇਹ ਜਿਹੜੇ ਇੰਸਟੀਟਿਊਸ਼ਨਸ ਆ, ਐਸਟੈਬਲਿਸ਼ਮੈਂਟਸ ਆ, ਵੱਖ-ਵੱਖ ਅਦਾਰੇ ਆ, ਉਹਨਾਂ ਦੀ ਵੀ ਲਾਜ਼ਮ ਜ਼ਿੰਮੇਵਾਰੀ ਬਣਦੀ ਆ ਕਿ ਉਹ ਸਟਰੀਟ ਲਾਈਟਸ ਜਿਹੜੀਆਂ ਉਹ ਚੱਲਦੀਆਂ ਰਹਿਣ, ਕੈਟ ਆਈ ਰਿਫਲੈਕਟਰ ਰੋਡਸ ਦੇ ਉੱਪਰ ਲੱਗੇ ਹੋਣ, ਮਾਰਕਿੰਗ ਅੱਛੀਆਂ ਹੋਈਆਂ ਹੋਣ, ਜਿੰਨੇ ਵੀ ਡਿਸਪਲੇ ਬੋਰਡਸ ਨੇ, ਡਿਜ਼ਾਈਨ ਬੋਰਡਸ ਨੇ, ਉਹ ਵੀ ਅੱਛੇ ਤਰ੍ਹਾਂ ਲੱਗੇ ਹੋਣ ਔਰ ਰੇਡੀਅਮ ਜਿਹੜੇ ਮਟੀਰੀਅਲ ਹੁੰਦੇ ਆ ਉਹਨਾਂ ਦਾ ਉਪਯੋਗ ਵੀ ਰੋਡਸ ਦੇ ਉੱਪਰ ਜ਼ਿਆਦਾ ਕੀਤਾ ਜਾਵੇ। ਔਰ National Highway Authority of India ਤੋਂ ਲੈ ਕੇ ਪੀਡਬਲਯੂਡੀ ਵਿਭਾਗ ਔਰ ਜਿੰਨੇ ਵੀ ਇਨਫਰਾਸਟ੍ਰਕਚਰ ਡਿਵੈਲਪਿੰਗ ਵਿਭਾਗ ਨੇ, ਉਹਨਾਂ ਨੂੰ ਇਸ ਸਮੇਂ ਬਹੁਤ ਜ਼ਿਆਦਾ ਲੋੜ ਆ ਲੋਕਾਂ ਦੀ ਬਾਂਹ ਫੜਨ ਦੀ, ਤਾਂ ਜੋ ਲੋਕਾਂ ਦੀਆਂ ਕੀਮਤੀ ਜਾਨਾਂ ਇੱਦਾਂ ਜ਼ਿਆ ਨਾ ਹੋਣ ਔਰ ਸੜਕੀ ਹਾਦਸਿਆਂ ਦੀ ਜਿਹੜੀ ਦਰ ਹਰ ਸਾਲ ਵੱਧਦੀ ਜਾ ਰਹੀ ਹੈ ਉਹਦੇ ਵਿੱਚ ਘਾਟਾ ਅਸੀਂ ਕਰ ਸਕੀਏ ਔਰ ਲੋਕ ਬੜੀ ਸੇਫਟੀ ਦੇ ਨਾਲ, ਸੁਰੱਖਿਅਤਾ ਦੇ ਨਾਲ ਆਪਣੀ ਮੰਜ਼ਿਲਾਂ ਤੇ ਪਹੁੰਚ ਸਕਣ, ਬੱਚੇ ਸਕੂਲ ਦੇ ਵਿੱਚ ਜਾ ਸਕਣ, ਜਿਹੜੇ ਪੈਰੈਂਟਸ ਆ ਉਹ ਕੰਮਕਾਰ ਦੇ ਉੱਤੇ ਜਾ ਸਕਣ ਔਰ ਸੜਕਾਂ ਦੇ ਉੱਤੇ ਕੋਈ ਇੱਦਾਂ ਦਾ ਟ੍ਰੈਫਿਕ ਕਿਓਸ ਵੀ ਕ੍ਰੀਏਟ ਨਾ ਹੋਵੇ, ਜਿਵੇਂ ਕਿ ਨੈਸ਼ਨਲ ਹਾਈਵੇਜ਼ ਐਕਸਪ੍ਰੈਸ ਦੇ ਵਿੱਚ, ਸਟੇਟ ਹਾਈਵੇਜ਼ ਦੇ ਵਿੱਚ ਤੁਸੀਂ ਦੇਖਿਆ ਕਿ ਕਾਫਲੇ ਦੇ ਕਾਫਲੇ ਜਦੋਂ ਗੱਡੀਆਂ ਆਪਸ ਦੇ ਵਿੱਚ ਟਕਰਾਉਂਦੀਆਂ ਨੇ, ਉਹਦੇ ਵਿੱਚ ਮੌਤਾਂ ਵੀ ਹੁੰਦੀਆਂ ਔਰ ਵਿੱਤੀ ਨੁਕਸਾਨ ਵੀ ਬਹੁਤ ਹੁੰਦਾ। ਐਕਸਪ੍ਰੈਸ ਵੇ ਯਮੁਨਾ ਜਿਹੜਾ ਯੂਪੀ ਦੇ ਵਿੱਚ ਆ, ਉਹਦੇ ਵਿੱਚ ਵੀ ਵੱਡਾ ਹਾਦਸਾ ਹੋਇਆ, ਮੇਰੇ ਖਿਆਲ ਕਰੀਬ ਪੰਜਾਹ ਦੇ ਜਿਹੜੇ ਵਹੀਕਲਸ ਆਪਸ 'ਚ ਕੋਲਾਈਡ ਕਰ ਗਏ ਸੀ। ਸੋ ਇਹ ਸਾਰੀਆਂ ਗੱਲਾਂ ਇਸ ਵੈਦਰ ਕਰਕੇ ਹੋ ਰਹੀਆਂ, ਇਸ ਕਲਾਈਮੇਟ ਕਰਕੇ ਹੋ ਰਹੀਆਂ। ਔਰ ਜਿਹੜਾ ਤੁਸੀਂ ਦੇਖਿਆ ਕਿ ਜਦੋਂ ਇੱਕ ਏਅਰ ਦੀ ਮੋਇਸਚਰ ਨੂੰ ਅਬਜ਼ੌਰਬ ਕਰਨ ਦੀ ਕਪੈਸਿਟੀ ਘਟ ਜਾਂਦੀ ਆ ਤੇ ਉਹ ਆਲੇ ਦੁਆਲੇ ਮੋਇਸਚਰ ਕੰਡੈਂਸ ਹੋ ਕੇ ਇੱਕ ਲੇਅਰ ਬਣਾ ਦਿੰਦਾ, ਸਮੌਗ ਔਰ ਫੌਗ ਇਕੱਠੀ ਹੋ ਕੇ ਸਮੌਗ ਦੀ ਲੇਅਰ ਬਣ ਜਾਂਦੀ ਹੈ। ਇਹਦੇ ਨਾਲ ਵਿਜ਼ੀਬਿਲਿਟੀ ਲਗਭਗ ਜ਼ੀਰੋ ਹੋ ਜਾਂਦੀ ਹੈ। ਸੋ ਬਹੁਤ ਸਾਰੇ ਫੈਕਟਰਸ ਆ, ਪੋਲਿਊਸ਼ਨ ਵੀ ਫੈਕਟਰ ਹੈ ਔਰ ਨੈਚੁਰਲ ਕਲਾਈਮੇਟ ਵੀ ਇਹਦਾ ਫੈਕਟਰ ਹੈ। ਸਾਨੂੰ ਇਹ ਸਾਰੀਆਂ ਗੱਲਾਂ ਆਪਣੇ ਧਿਆਨ ਦੇ ਵਿੱਚ ਲਿਆ ਕੇ ਫੇਰ ਹੀ ਸਫ਼ਰ ਵੱਲ ਤੁਰਨਾ ਚਾਹੀਦਾ ਔਰ ਆਪਣੀ ਸੇਫਟੀ ਸਿਕਿਉਰਿਟੀ ਦੇ ਮੱਦੇਨਜ਼ਰ ਇਹਨਾਂ ਬੁਨਿਆਦੀ ਗੱਲਾਂ ਦਾ ਖਿਆਲ ਸਭ ਤੋਂ ਪਹਿਲਾਂ ਰੱਖਣਾ ਚਾਹੀਦਾ।
जोगिंदर पाल ढींगरा।
ढींगरा जी, क्या कहना चाहेंगे, आज धुंध का कहर शुरू हो गया तो?
आज सुबह सुबह धुंध का जो कहर आया है, वो मौसम के लिए बहुत ही अच्छा है। जो नौजवान है, वो तो इस धुंध में बड़े चढ़ करके ये बाग में सैर करने आते हैं, कंपनी बाग में। पर जो सीनियर सिटीजन है, जिनको थोड़ी सी हार्ट की प्रॉब्लम है या ब्लड प्रेशर की प्रॉब्लम है, उन्हें थोड़ा सा डॉक्टर भी अवॉइड करते हैं कि आप मत जाओ। पर फिर भी बहुत से लोग इस बाग में मॉर्निंग वॉक के लिए आते हैं और इस धुंध की परवाह ना करते हुए भी बहुत से लोगों का जो इस यहाँ पे आना, अपनी शरीर को ठीक रखना, अपने जो देखो आप इस जिम में कितने लोग बैठे हैं, मेरे पीछे कितने लोग बैठे हैं, ये सारे सीनियर सिटीजन हैं।
और ये बढ़ चढ़ कर कंपनी बाग में आते हैं और यहाँ अपनी एक्सरसाइज करते हैं, करके पूरी रन अपना सैर करके फिर यहाँ चाय का आनंद मान के फिर ये घर जाते हैं।
दूसरा ये उन लोगों को क्या कहना चाहते हैं जो जिनका धुंध में एक्सीडेंट हो जाता है, जो तेज रफ्तार से गाड़ी चलाते हैं?
उनको तो यही कहना चाहेंगे भी बड़े धीमी रफ्तार से गाड़ी चलाएं, क्योंकि जिंदगी बड़ी मशहूर है, जिंदगी बहुत मुश्किल से मिलती है। और उनको ये कहना चाहूंगा भी बड़े धीरे धीरे गाड़ी चलाएं। अपना तो ख्याल रखना रखना, किसी दूसरी जान का भी ख्याल रखना बहुत जरूरी है। तो इसलिए उनको मैं यही एडवाइस करूंगा कि बड़ा धीरे और धीमी गति से गाड़ियां चलाएं।
ਕੀ ਨਾਂ ਤੁਹਾਡਾ?
ਮੇਰਾ ਨਾਮ ਵਿਸ਼ਾਲ ਹੈ ਜੀ।
ਕੀ ਕਹਿਣਾ ਚਾਹੁੰਦਾ ਜੀ, ਧੁੰਦ ਦਾ ਕਹਿਰ ਸ਼ੁਰੂ ਹੋ ਗਿਆ?
ਹਾਂਜੀ, ਅੱਜ ਧੁੰਦ ਪਹਿਲਾ ਦਿਨ ਆ ਧੁੰਦ ਦਾ ਤੇ ਅੱਜ ਬਹੁਤ ਜ਼ਿਆਦਾ ਧੁੰਦ ਪਈ ਆ ਤੇ ਕੁਝ ਵੀ ਨਜ਼ਰ ਨਹੀਂ ਆ ਰਿਹਾ, ਤੇ ਬੜੇ ਆਰਾਮ ਨਾਲ ਆਪਣੇ ਸਕੂਟਰ ਮੋਟਰਸਾਈਕਲ ਚਲਾਉਣੇ ਚਾਹੀਦੇ ਆ, ਜਿਹਦੇ ਨਾਲ ਕੋਈ ਐਕਸੀਡੈਂਟ ਨਾ ਹੋਵੇ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੋਗੇ?
ਕਿ ਲਾਈਟਾਂ ਦੇਖੋ, ਕੋਈ ਵੀ ਲਾਈਟ ਨਹੀਂ ਜਗਦੀ ਵੀ, ਕਿ ਲਾਈਟਾਂ ਚਲਾਉਣੀਆਂ ਚਾਹੀਦੀਆਂ ਵਾ ਤੇ
ਜਾ ਕੇ ਆਮ ਆਦਮੀ ਬਚਾ ਰਵੇ, ਐਕਸੀਡੈਂਟ ਨਾ ਹੋਵੇ।
ਹਾਂ, ਐਕਸੀਡੈਂਟ ਨਾ ਹੋ ਸਕੇ।